ਅੱਜ scammer ਸਾਨੂੰ ਗਲਤੀ ਦੇ ਨਾਲ ਪੁਲਿਸ ਦੀ ਵਰਦੀ ਦੇ ਵਿੱਚ ਫੋਨ ਲਾ ਕੇ ਕਹਿੰਦਾ ਵੀ ਤੁਹਾਡੇ ਨਾਮ ਦੇ ਦਿੱਲੀ ਦੇ ਵਿੱਚ ਕੰਪਲੇਂਟ ਆਈ ਹੈ, ਤੇ ਉਸ ਤੋਂ ਬਾਅਦ ਅਸੀਂ ਕੀ ਕੀਤਾ, ਵੇਖ ਲਓ।
Sir, hello. Love you.
Hello, sir. How do you do?
Sir, where are you from? ਭੱਜ ਗਿਆ।
ਵਿਚਾਰਾ ਮਿਡਲ ਫਿੰਗਰ ਦਿਖਾ ਕੇ ਫਿਰ ਫੋਨ ਕੱਟ ਕੇ ਭੱਜ ਗਿਆ, ਜਦੋਂ ਇਸ ਨੂੰ ਅਸੀਂ ਚਲਾਕੀ ਇਸ ਦੀ ਫੜ ਲਈ। ਪਰ ਸੋਚੋ ਕਿ ਜਿਹੜੇ ਆਮ ਬੰਦੇ ਨੂੰ ਇਹਨਾਂ ਦੀ ਚਲਾਕੀ ਨਾ ਪਤਾ ਲੱਗੇ ਤੇ ਇਹ ਕਿਵੇਂ ਠੱਗੇ ਜਾਣਗੇ। ਪੁਲਿਸ ਦੀ ਵਰਦੀ ਦੇ ਵਿੱਚ ਤੁਹਾਨੂੰ ਵੀਡੀਓ ਕਾਲ ਕਰਦੇ ਨੇ, ਤੁਹਾਨੂੰ ਡਰਾਉਂਦੇ ਨੇ ਅਤੇ ਕਹਿੰਦੇ ਨੇ ਕਿ ਤੁਹਾਡੇ ਨਾਮ ਦੀ ਇਹ ਕੰਪਲੇਂਟ ਹੈ, ਤੁਹਾਡੇ ਨਾਮ ਦਾ ਇਹ ਹੋਇਆ ਹੈ, ਉਹ ਹੋਇਆ ਹੈ, ਤੁਸੀਂ ਇੰਜ ਕਰੋ, ਤੁਸੀਂ ਉਂਝ ਕਰੋ, ਤੇ ਤੁਸੀਂ ਜੋ ਹੈ ਸੈਕਰੀਫਾਈਸ ਕਰਨ ਦੇ ਲਈ ਤੁਹਾਡੇ ਕੋਲ ਮੋਟੀ ਰਕਮ ਮੰਗਦੇ ਨੇ। ਅਸੀਂ ਤਾਂ ਫੜ ਲਿਆ scammer, ਪਰ ਤੁਸੀਂ ਸਾਵਧਾਨ ਰਹਿਣਾ ਹੈ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST ਤੇ ਮੈਂ ਹਾਂ ਤੁਹਾਡੇ ਨਾਲ ਪ੍ਰਿਆ। ਸਾਨੂੰ ਗਲਤੀ ਦੇ ਨਾਲ ਸਾਡੀ ਟੀਮ ਦੇ ਇੱਕ ਮੈਂਬਰ ਨੂੰ scammer ਨੇ ਫੋਨ ਕਰ ਦਿੱਤਾ ਤੇ ਕਹਿੰਦਾ ਵੀ ਤੁਹਾਡੇ ਨਾਮ ਦੀ ਦਿੱਲੀ ਦੇ ਵਿੱਚ ਕੰਪਲੇਂਟ ਹੈ। ਮੇਰੀ ਟੀਮ ਦੇ ਮੈਂਬਰ ਨੇ ਕਿਹਾ ਕਿ ਮੈਂ ਤਾਂ ਕਦੀ ਦਿੱਲੀ ਨਹੀਂ ਗਿਆ ਤੇ ਮੇਰੇ ਨਾਮ ਦੀ ਕੰਪਲੇਂਟ ਕਿੱਥੋਂ ਆ ਗਈ? ਤੇ ਉਸਨੇ ਕਿਹਾ ਕਿ ਨਹੀਂ, ਤੁਹਾਡੇ ਨਾਮ ਦਾ ਇਹ ਹੈ, ਉਹ ਹੈ, ਤੁਸੀਂ ਸਾਡੇ ਜੋ ਹੈ ਸਾਹਿਬ ਦੇ ਨਾਲ ਵੀਡੀਓ ਕਾਲ ਤੇ ਗੱਲ ਕਰੋ। ਤੇ ਜਿਵੇਂ ਹੀ ਮੁੰਡੇ ਨੇ ਵੀਡੀਓ ਕਾਲ ਚੱਕੀ ਤੇ ਸਾਨੂੰ ਸਮਝ ਲੱਗ ਗਿਆ ਕਿ ਇਹ scammer ਹੈ। ਸਾਡਾ ਹਾਸਾ ਨਿਕਲ ਗਿਆ। ਉਸ ਤੋਂ ਬਾਅਦ ਉਹ ਵੀ ਆਪਣੇ ਹਾਸੇ ਨੂੰ ਕੰਟਰੋਲ ਨਹੀਂ ਕਰ ਪਾਇਆ, ਉਸਦੇ ਚਿਹਰੇ ਤੇ ਵੀ ਸਮਾਈਲ ਆ ਜਾਂਦੀ ਹੈ ਤੇ ਮਿਡਲ ਫਿੰਗਰ ਦਿਖਾ ਕੇ ਉਹ ਫੋਨ ਕੱਟ ਜਾਂਦਾ ਹੈ। ਪਰ ਸੋਚੋ ਕਿ ਅਸੀਂ ਖਬਰਾਂ ਵਾਲੇ ਆ, ਅਸੀਂ ਖਬਰਾਂ ਵੇਖਦੇ ਰਹਿੰਦੇ ਹਾਂ ਤੇ ਸਾਨੂੰ ਪਤਾ ਸੀ ਕਿ ਇਹ ਸਕੈਮ ਹੈ। ਭਾਵੇਂ ਉਸਨੇ ਆਪਣੇ ਵੱਲੋਂ ਪੂਰੀ ਤਿਆਰੀ ਦੇ ਵਿੱਚ ਉਹ ਆਇਆ ਸੀ, ਉਸਨੇ ਪੂਰੀ ਤਰੀਕੇ ਦੇ ਨਾਲ ਆਪਣਾ ਆਫੀਸ਼ੀਅਲ ਬੈਕਗ੍ਰਾਉਂਡ ਲਗਾਇਆ ਹੋਇਆ ਸੀ, ਆਫੀਸ਼ੀਅਲ ਤਰੀਕੇ ਦੇ ਨਾਲ ਉਸਨੇ ਪੂਰਾ ਪ੍ਰਿਪਰੇਸ਼ਨ ਜਿਹੜੀ ਹੈ ਉਹ ਕੀਤੀ ਹੋਈ ਸੀ। ਪਰ ਸਾਨੂੰ ਅੰਦਾਜ਼ਾ ਸੀ ਕਿ ਇਹ ਸਕੈਮਰਸ ਨੇ, ਕੋਈ ਵੀ ਆਫੀਸਰ ਇੰਨਾ ਵਿਹਲਾ ਨਹੀਂ ਕਿ ਤੁਹਾਨੂੰ ਵੀਡੀਓ ਕਾਲ ਲਾ ਕੇ ਤੁਹਾਡੀ ਕੰਪਲੇਂਟ ਦੱਸੇ। ਪਰ ਬਹੁਤ ਸਾਰੇ ਆਮ ਲੋਕ ਹੋਣਗੇ ਜਿਹੜੇ ਇਸ ਤਰੀਕੇ ਦੇ ਨਾਲ ਫਸ ਜਾਂਦੇ ਨੇ, ਇਸ ਤਰੀਕੇ ਦੇ ਨਾਲ ਜਿਹੜਾ ਇਹਨਾਂ ਦੇ ਜੁਗਾੜ ਦੇ ਵਿੱਚ ਆ ਜਾਂਦੇ ਨੇ ਤੇ ਬਾਅਦ ਦੇ ਵਿੱਚ ਉਹ ਮੋਟੀ ਰਕਮ ਦੇ ਕੇ ਛੁੱਟਦੇ ਨੇ। ਇਹ ਤੁਹਾਨੂੰ ਫੋਨ ਕਰਨਗੇ, ਅੰਗਰੇਜ਼ੀ ਦੇ ਵਿੱਚ ਗੱਲਾਂ ਕਰਨਗੇ, ਪੜ੍ਹੇ ਲਿਖੇ ਆਪਣੇ ਆਪ ਨੂੰ ਸ਼ੋਅ ਕਰਨਗੇ। ਇਹ ਹੁੰਦੇ ਵੀ ਨੇ ਪੜ੍ਹੇ ਲਿਖੇ। ਸੋ ਤੁਹਾਨੂੰ ਲੱਗੇਗਾ ਕਿ ਪੜ੍ਹਿਆ ਲਿਖਿਆ ਬੰਦਾ ਅਜਿਹਾ ਕਿਉਂ ਕਰੇਗਾ, ਇੰਗਲਿਸ਼ ਬੋਲਦਾ ਬੰਦਾ ਤੇ ਸੱਚੀ ਮੁੱਚੀ ਸਹੀ ਹੋਏਗਾ, ਪਰ ਅਜਿਹਾ ਨਹੀਂ ਹੁੰਦਾ ਹੈ। ਤੁਸੀਂ ਆਪਣੇ ਆਪ ਦੀ ਸਾਵਧਾਨੀ ਵਰਤਣੀ ਹੈ ਜਦੋਂ ਵੀ ਤੁਹਾਨੂੰ ਕੋਈ ਫੋਨ ਕਰੇ ਕਿ ਤੁਹਾਡੇ ਨਾਮ ਦੀ ਇਹ ਕੰਪਲੇਂਟ ਹੈ, ਤੁਹਾਨੂੰ ਇਹ ਹੋ ਜਾਏਗਾ, ਤੁਹਾਨੂੰ ਉਹ ਹੋ ਜਾਏਗਾ। ਕਿਉਂਕਿ ਹਾਲੇ ਕੁਝ ਦਿਨ ਪਹਿਲਾਂ ਅਸੀਂ ਖਬਰ ਕੀਤੀ, 10 ਕੇ 15 ਦਿਨ ਪਹਿਲਾਂ ਇੱਕ ਫੌਜੀ ਨੂੰ ਫੋਨ ਆਉਂਦਾ ਹੈ ਕਿ ਤੁਹਾਡੇ ਨਾਮ ਤੋਂ ਇੰਟਰਨੈਸ਼ਨਲ ਲੈਵਲ ਤੇ ਡਰੱਗ ਆਈ ਹੈ ਜੀ, ਤੁਹਾਡਾ ਨਾਮ ਉਸ ਦੇ ਵਿੱਚ ਆਇਆ ਹੈ, ਪੈਸੇ ਦਵੋ ਤੇ ਛੁੱਟੋਗੇ। ਤਕਰੀਬਨ ਉਹ ਮੈਨੂੰ ਇੱਕਦਮ ਰਕਮ ਯਾਦ ਨਹੀਂ ਹੈ, ਸ਼ਾਇਦ 20 ਤੋਂ 22 ਲੱਖ ਰੁਪਏ ਉਹ ਉਹਨਾਂ ਠੱਗਾਂ ਨੂੰ ਦੇ ਦਿੰਦਾ ਹੈ। ਇਸੇ ਤਰੀਕੇ ਨਾਲ ਉਹ ਵੀਡੀਓ ਕਾਲ ਕਰਦੇ ਨੇ ਅਤੇ scammer ਦੇ ਬਾਰੇ ਉਹ ਜਿਹੜਾ ਹੈ scammer ਇਸੇ ਤਰੀਕੇ ਨਾਲ ਆਫੀਸ਼ੀਅਲ ਤਰੀਕੇ ਨਾਲ ਬੈਠਾ ਹੁੰਦਾ ਹੈ ਤੇ 22 ਲੱਖ ਰੁਪਏ ਉਹ ਠੱਗੇ ਜਾਂਦੇ ਨੇ। ਸੋ ਹਮੇਸ਼ਾ ਸਾਵਧਾਨ ਰਹੋ ਅਜਿਹੇ ਸਕੈਮਰਸ ਤੋਂ, ਇਹ ਸਕੈਮਰਸ ਤੁਹਾਡਾ ਨੁਕਸਾਨ ਕਰ ਸਕਦੇ ਨੇ। ਕਦੀ ਵੀ ਜਦੋਂ ਇਦਾਂ ਦੀ ਕੋਈ ਆਵੇ ਗੱਲ ਤੇ ਤੁਸੀਂ ਡਰਨਾ ਨਹੀਂ ਹੈ। ਸੋ ਅਸੀਂ ਵੀ ਨਹੀਂ ਡਰੇ, ਪੂਰਾ ਆਫੀਸ਼ੀਅਲ ਤਰੀਕੇ ਦੇ ਨਾਲ ਉਹਨਾਂ ਨੇ ਤਿਆਰੀ ਕੀਤੀ ਸੀ ਕੰਪਲੇਂਟ ਦਾ। ਦੇਖੋ ਤੁਸੀਂ, ਫਾਈਲ ਵੀ ਉਹਨਾਂ ਨੇ ਸਾਨੂੰ ਦਿੱਲੀ ਪੁਲਿਸ ਵੱਲੋਂ ਜਿਹੜਾ ਆਫੀਸ਼ੀਅਲ FIR ਭੇਜਿਆ, ਇੰਗਲਿਸ਼ ਦੇ ਵਿੱਚ ਉਹ ਗੱਲ ਕਰ ਰਹੇ ਸੀ, ਪਰ ਤੁਹਾਡੀ ਸਮਝਦਾਰੀ ਤੁਹਾਨੂੰ ਬਚਾ ਸਕਦੀ ਹੈ। ਸੋ ਤੁਸੀਂ ਕੀ ਕਹਿਣਾ ਚਾਹੋਗੇ, ਤੁਹਾਡੇ ਨਾਲ ਕਦੀ ਐਦਾਂ ਹੋਇਆ ਜਾਂ ਨਹੀਂ, ਜਰੂਰ ਦੱਸਿਓ।